ਹਾਂਜੀ, ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਗੁਰਪਾਲ ਸਿੰਘ ਹੰਸਰਾ ਅਮਰੀਕਾ ਤੋਂ ਨਿਮਰਤਾ ਸਹਿਤ ਗੁਰਫਤਿਹ ਬੁਲਾਉਂਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪਣਾ ਜੋ ਪ੍ਰੋਜੈਕਟ ਸੀ ਜੀ, ਆਪਾਂ Dhan Dhan Baba Isher Singh Ji Nanaksar ਦੇ ਅਲੌਕਿਕ ਨਜ਼ਾਰੇ ਜੋ ਆਪਾਂ ਸ਼ੁਰੂ ਕੀਤਾ ਹੋਇਆ ਸੀਗਾ ਵੀ ਮਿਰੇਕਲਸ, ਚਮਤਕਾਰ ਜੋ ਸੀਗੇ, ਉਹ ਆਪਾਂ ਉਸ ਲੜੀ ਦੇ ਵਿੱਚ ਅਗਲੀ ਸਾਖੀ ਜਿਹੜੀ ਅੱਜ ਆ ਉਹ ਆਪਾਂ ਪਾ ਰਹੇ ਹਾਂ ਜੀ। ਤੇ ਅੱਜ ਦੀ ਸਾਖੀ ਜੋ ਬੜੀ ਅਚੰਭੇ ਦੀ ਸਾਖੀ ਹੈ ਜੀ। ਇਹ ਅੱਜ ਦੀ ਸਾਖੀ ਹੈ ਜੀ, ਇਹ ਸਾਹਿਬ ਬਸੰਤ ਸਿੰਘ ਦੁਧਾਧਾਰੀ ਜੀ ਦੀ ਹੁੰਦੀ ਸੀ। ਤੇ ਪੁਰਾਣੇ ਬੰਦੇ ਉਹਨਾਂ ਨੂੰ ਸਾਰੇ ਜਾਣਦੇ ਆ, ਸਾਰੇ ਜਾਣਦੇ ਆ ਬਸੰਤ ਸਿੰਘ ਦੁਧਾਧਾਰੀ ਜੀ। ਜਿੱਥੇ ਅੱਜ ਬਾਬਾ ਜੀ ਦੀ ਕਾਰ ਖੜੀ ਹੈ, ਨਾਨਕਸਰ ਗੇਟ ਲੰਘ ਕੇ ਨਾ ਕਾਰ ਖੜੀ ਆ, ਉਹ ਐਗਜ਼ੈਕਟਲੀ ਉਸੇ ਜਗ੍ਹਾ ਦੇ ਉੱਤੇ ਉਹਨਾਂ ਨੂੰ ਕਮਰੇ ਸੀ, ਦੋ ਉਹਨਾਂ ਦੇ ਕਮਰੇ ਸੀ ਤੇ ਉੱਥੇ ਉਹ ਰਿਹਾਇਸ਼ ਸੀ। ਬਾਬਾ ਜੀ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਉਹਨਾਂ ਨੂੰ ਉੱਥੇ ਠਹਿਰਾਇਆ ਸੀ ਕਿਉਂਕਿ ਉਹ ਸੇਵਾਵਾਂ ਕਰ ਰਹੇ ਸੀ ਨਾਨਕਸਰ ਦੀਆਂ। ਕੀ ਸੀ ਸੇਵਾਵਾਂ ਉਹ ਵੀ ਦੱਸਦਾ ਜੀ। ਤੇ ਉਹਨਾਂ ਦਾ ਪਿਛਲਾ ਪਿੰਡ ਜੀ ਬਿਲਗਾ ਜਲੰਧਰ ਸੀ ਉਹਨਾਂ ਦਾ ਪਿਛਲਾ ਪਿੰਡ। ਤੇ ਪਾਕਿਸਤਾਨ ਦੇ ਵਿੱਚ ਉਹ ਕਰਾਚੀ ਦੇ ਵਿੱਚ ਪਹਿਲਾਂ ਉਹਨਾਂ ਦਾ ਬਹੁਤ ਵੱਡਾ ਕਾਰੋਬਾਰ ਸੀਗਾ ਜੇ। ਉੱਥੇ ਪਾਕਿਸਤਾਨ ਬਣਨ ਤੋਂ ਬਾਅਦ ਫਿਰ ਉਹ ਵੀ ਲੋਕਾਂ ਦੇ ਪੈਸੇ ਉਹਨਾਂ ਨੇ ਦੱਬ ਲਏ, ਜੋ ਜਿਨ੍ਹਾਂ ਕੋਲ ਉਹਨਾਂ ਨੇ ਪੈਸੇ ਲੈਣੇ ਸੀ ਉਹ ਦੱਬ ਲਏ ਤੇ ਫਿਰ ਉਹ ਵਿਚਾਰੇ ਘਾਟਾ ਪਾ ਕੇ ਫਿਰ ਇੱਥੇ ਆਏ ਦੇਹਰਾਦੂਨ ਦੇ ਲਾਗੇ ਡੋਈ। ਡੋਈ ਵਿਖੇ ਆ ਕੇ ਨਾ ਜੀ ਉਹਨਾਂ ਨੇ ਰਾਈਸ ਮਿਲਸ ਦਾ ਕੰਮ ਸ਼ੁਰੂ ਕੀਤਾ। ਰਾਈਸ ਮਿਲ ਦਾ ਕੰਮ ਸ਼ੁਰੂ ਕੀਤਾ ਤੇ ਉੱਥੇ ਵੀ ਕੀਤਾ ਤੇ ਕੰਮ ਕਾਫੀ ਬਹੁਤ ਤੇਜ਼ੀ ਨਾਲ ਵੱਧ ਗਿਆ ਸੀ। ਤੇ ਵੀ ਕੰਮ ਬਹੁਤ ਤੇਜ਼ੀ ਨਾਲ ਵੱਧ ਗਿਆ ਸੀ ਤੇ ਉਹਨਾਂ ਦੇ ਵੀ ਇੱਕ ਬੀਬੀ ਸੀ, ਉਹਨਾਂ ਦੇ ਇੱਕ ਲੜਕਾ ਤੇ ਛੇ ਲੜਕੀਆਂ ਸੀ। ਇੱਕ ਲੜਕਾ ਤੇ ਛੇ ਲੜਕੀਆਂ ਸੀ ਉਹਨਾਂ ਦੇ। ਛੇ ਲੜਕੀਆਂ ਦੇ ਫਿਰ ਉਹ ਫਿਰ ਦੇਖੋ ਜੀ ਸਾਰਾ ਕਾਰੋਬਾਰ ਛੱਡ ਕੇ ਉਹ ਵੀ ਬਾਬਾ ਜੀ ਕੋਲ Dhan Dhan Baba Isher Singh Ji ਉਹ ਆ ਗਏ। ਕਿਸ ਤਰ੍ਹਾਂ ਹੋਏ ਉੱਥੇ ਆ ਗਏ ਤੇ ਉੱਥੇ ਦੇਖੋ ਜਦੋਂ ਜਿਸ ਤਰ੍ਹਾਂ ਹੁੰਦੇ ਆ ਨਾ ਬੰਦੇ ਦੇ ਭਾਗ ਜਾਗਦੇ ਆ ਜੀ, ਸਭ ਬੰਦੇ ਭਾਗ ਜਾਗਦੇ ਆ, ਉਸ ਤਰ੍ਹਾਂ ਹੁੰਦਾ। ਤੇ ਉਹਨਾਂ ਨੇ ਵੀ ਉੱਥੇ ਆਪਣਾ ਵੀ ਆ ਕੇ ਵੀ ਜਦੋਂ ਫਿਰ ਉਹ ਸਮਾਂ ਵੱਜ ਕੇ ਉਹ ਤਕਰੀਬਨ 1951 ਸਾਲ ਦੀ ਗੱਲ ਆ ਤੇ ਉੱਥੇ Dhan Dhan Baba Isher Singh Ji ਵੀ ਉੱਥੋਂ ਵੀ ਆਪਣਾ ਡੋਈ ਵਿਖੇ ਸਰਦਾਰ ਸ਼ਾਮ ਸਿੰਘ ਜੀ ਸੇਵਾਦਾਰ ਸੀ, ਉਹਨਾਂ ਦੀ ਬੇਨਤੀ ਤੇ ਨਾ ਬਾਬਾ ਜੀ ਡੋਈ ਚਲੇ ਗਏ। ਡੋਈ ਇਹਨਾਂ ਦਾ ਸੀ ਕਾਰੋਬਾਰ ਰਾਈਸ ਮਿਲ ਦਾ ਸੀ ਤੇ ਵੀ ਉੱਥੇ ਚਲੇ ਗਏ ਤੇ ਵੀ ਇਹਨਾਂ ਨੂੰ ਵੀ ਉੱਥੇ ਉਹਨਾਂ ਨੇ ਕਿਹਾ ਵੀ ਸਰਦਾਰ ਬਸੰਤ ਸਿੰਘ ਦੁਧਾਧਾਰੀ ਨੂੰ ਵੀ Dhan Dhan Baba Isher Singh Ji Nanaksar ਆਏ ਆ, ਵੀ ਇਸ ਬਹੁਤ ਸੰਗਤਾਂ ਆ ਰਹੀਆਂ ਦਰਸ਼ਨ ਕਰਨ ਤੇ ਤੁਸੀਂ ਵੀ ਜਾ ਕੇ ਵੀ ਆਪਾਂ ਵੀ ਜਾ ਕੇ ਦਰਸ਼ਨ ਕਰੀਏ। ਇਹ ਕਹਿੰਦੇ ਵੀ ਇਹ ਨਿਤਨੇਮ ਬਹੁਤ ਸੀ ਕਰਦੇ ਤੇ ਵੀ ਸਵੇਰੇ ਦਾ ਕਾਰੋਬਾਰ ਕਰਨਾ, ਫਿਰ ਉਹਦੇ ਬਾਅਦ ਨਦੀ ਦੇ ਕਿਨਾਰੇ ਬੈਠ ਕੇ ਆਪਣੀ ਤਪੱਸਿਆ ਕਰਨੀ, ਇਹਨਾਂ ਨੇ ਨਿਤਨੇਮ ਕਰਨਾ, ਬਹੁਤ ਨਿਤਨੇਮੀ ਸੀਗੇ। ਪਰ ਇਹ ਉੱਥੋਂ ਅਨਪੜ੍ਹ ਹੀ ਸੀ, ਆਪਣਾ ਰੋਟੀ ਨਹੀਂ ਸੀ ਖਾਂਦੇ ਤੇ ਵੀ ਦੁੱਧ ਤੇ ਫਰੂਟ ਖਾਂਦੇ ਸੀ। ਤਾਂ ਹੀ ਉਹਨਾਂ ਦਾ ਦੁੱਧਾਧਾਰੀ ਪਿਆ, ਦੁੱਧ ਤੇ ਫਰੂਟ ਖਾਂਦੇ ਹੁੰਦੇ ਸੀ। ਕਹਿੰਦੇ ਮੈਂ ਅੰਨ ਨਹੀਂ ਖਾਣਾ। ਤੇ ਉੱਥੇ ਨਿਤਨੇਮ ਕਰਦੇ, ਉੱਥੇ ਬਾਬਾ ਜੀ ਚਲੇ ਗਏ। Dhan Dhan Baba Isher Singh Ji ਮਹਾਰਾਜ। ਜਦੋਂ ਬਾਬਾ ਜੀ ਗਏ ਤੇ ਵੀ ਸੰਗਤਾਂ ਨੇ ਇਹਨਾਂ ਨੂੰ ਕਿਹਾ ਵੀ ਕਹਿੰਦੇ ਆਪਾਂ ਵੀ ਉੱਥੇ ਨਾਨਕਸਰ ਬਾਬਾ ਜੀ ਆਏ ਆ, ਆਪਾਂ ਚਲੋ ਦਰਸ਼ਨ ਮੇਲਾ ਕਰੀਏ। ਤੇ ਇਹ ਕਹਿੰਦੇ ਵੀ ਮੈਂ ਤਾਂ ਆਪ ਸੰਤ ਹਾਂ, ਮੈਨੂੰ ਤਾਂ ਸੰਤਾਂ ਦੀ ਲੋੜ ਹੀ ਦਰਸ਼ਨ ਦੀ, ਮੈਂ ਤਾਂ ਆਪ ਸੰਤ ਹਾਂ, ਮੈਂ ਭਜਨ ਬੰਦਗੀ ਕਰਦਾ, ਮੈਨੂੰ ਕੀ ਲੋੜ ਆ, ਮੈਂ ਤਾਂ ਕਹਿੰਦੇ ਵੀ ਮੈਂ ਤਾਂ ਸੰਤ ਆਪ ਹਾਂ। ਤੇ ਵੀ ਜਿਵੇਂ ਗੁਰਬਾਣੀ ਚ ਕਹਿੰਦੇ, ਹਰ ਕਾ ਸੰਤ ਹਰ ਕੀ ਮੂਰਤੀ ਜਿਸ ਹਿਰਦੇ ਹਰ ਨਾਮ ਮੁਰਾਰ। ਹਾਂ, ਮਸਤਕ ਭਾਗ ਵਿੱਚ ਲਿਖਿਆ ਗੁਰਮਤਿ ਹਿਰਦੇ ਹਰ ਨਾਮ ਸਮਾਰ, 1134 35 ਅੰਗ ਚ। ਤੇ ਵੀ ਇਹ ਕਹਿੰਦੇ ਮੈਂ ਤਾਂ ਆਪ ਸੰਤ ਹਾਂ, ਕਹਿੰਦੇ ਵੀ ਮੈਂ ਤਾਂ ਵੀ ਕਹਿੰਦੇ ਵੀ ਸਭ ਵੀ ਮੈਂ ਤਾਂ ਜਾਣਾ ਨਹੀਂ। ਫਿਰ ਦੇਖੋ ਜੀ ਬਾਬਾ ਜੀ ਨੇ ਕਿਸ ਤਰ੍ਹਾਂ ਵਿਧੀ ਬਣਾਈ, ਫਿਰ ਕਿਸ ਤਰ੍ਹਾਂ ਵਿਧੀ ਬਣਾਈ, ਕਿਸ ਤਰ੍ਹਾਂ ਵਿਧੀ ਬਣਾ ਕੇ ਇਹਨਾਂ ਨੂੰ ਫਿਰ ਰਾਤ ਨੂੰ ਬਾਬਾ ਜੀ ਨੇ ਦਰਸ਼ਨ ਦਿੱਤੇ ਵੀ ਤੂੰ ਆਉਂਦਾ ਨਹੀਂ, ਸਾਰੀ ਸੰਗਤ ਆਉਂਦੀ ਆ। ਫਿਰ ਦੇਖੋ ਫਿਰ ਦੀਵਾਨਾ ਹੀ ਬਣ ਗਏ ਬਾਬਾ ਜੀ। ਫਿਰ ਨਾਨਕਸਰ ਜਦੋਂ ਚੱਲਦੀ ਸੀ, ਸੇਵਾ ਚੱਲਦੀ ਸੀ, ਤੇ ਫਿਰ ਨਾਨਕਸਰ ਜਦੋਂ ਸੇਵਾ ਚੱਲਦੀ ਸੀ ਇਹਨਾਂ ਦੀ ਫਿਰ ਡਿਊਟੀ, ਫਿਰ ਬਾਬਾ ਜੀ ਕੋਲ ਆਏ ਤੇ ਬਾਬਾ ਜੀ ਨੇ ਕਿਹਾ ਵੀ ਤੂੰ ਵੀ ਆਪਣਾ ਵੀ ਤੁਸੀਂ ਵੀ ਜਿਹੜਾ ਗਾ ਵੀ ਅੰਨ ਵੀ ਛੱਡਿਆ ਨਾ, ਇਹ ਗੁਰਬਾਣੀ 'ਚ ਨਾ ਠੀਕ ਨਹੀਂ ਹੈਗਾ। ਤੇ ਵੀ ਗੁਰਬਾਣੀ ਦੇ ਮੁਤਾਬਕ ਇਹ ਠੀਕ ਨਹੀਂ ਵੀ ਤੂੰ ਵੀ ਆ ਵੀ ਆ ਵੀ ਤੂੰ ਇਹ ਗੁਰਬਾਣੀ 'ਚ ਠੀਕ ਨਹੀਂ ਗਾ ਤੇ ਵੀ ਇਹ ਤੂੰ ਵੀ ਅੰਨ ਖਾ, ਵੀ ਰੋਟੀ ਖਾਣੀ ਚਾਹੀਦੀ ਹੈ। ਬਾਬਾ ਜੀ ਅੰਨ ਛੋੜ ਕਰੇ ਪਖੰਡ, ਨਾ ਸੁਹਾਗਣ ਨਾ ਰੰਡ। ਅੰਨ ਛੋੜ ਕਰੇ ਪਖੰਡ, ਨਾ ਸੁਹਾਗਣ ਨਾ ਰੰਡ। ਬਾਬਾ ਜੀ ਸਮਝਾਇਆ ਤੇ ਵੀ ਤੁਸੀਂ ਨਾ ਵੀ ਇਹ ਵੀ ਕੰਮ ਨਾ ਕਰੋ। ਫਿਰ ਇਹ ਕਹਿੰਦੇ ਜੀ ਮੰਨੇ ਜੀ। ਫਿਰ ਬਾਬਾ ਜੀ ਫਿਰ ਸਮਝਾਇਆ, ਫਿਰ ਇਹਨਾਂ ਦੇ ਦਿਮਾਗ 'ਚ ਵੀ ਫਿਰ ਬਚਨ ਸੀ। ਫਿਰ ਬਾਬਾ ਜੀ ਕੋਲ ਵੀ ਬਾਬਾ ਜੀ ਬਚਨ ਕਰਦੇ ਸੀ, ਫਿਰ ਸੁਣੀ ਗਏ। ਜਿਹੜੇ ਕੋਈ ਜਿਹੜੇ ਫੁਰਨੇ ਸੀ ਉਹਨਾਂ ਦੇ ਪੂਰੇ ਹੋ ਗਏ, ਜਿਹੜੇ ਸੁਰਨੇ ਪੂਰੇ ਹੋ ਗਏ। ਫਿਰ ਇਹਨਾਂ ਨੇ ਆਖਿਆ ਵੀ ਮੈਂ ਤਾਂ ਵੀ ਐਵੇਂ ਵੀ ਕਿਉਂ ਵੀ ਇਹਨਾਂ ਦੇ ਦਰਸ਼ਨ ਤੋਂ ਵਾਂਝਾ ਹੋ ਗਿਆ। ਫਿਰ ਵੀ ਬਾਬਾ ਜੀ ਨੇ ਫਿਰ ਸਮਝਾਇਆ ਵੀ ਤੇ ਵੀ ਐਸੀ ਵੀ ਸੰਤਾਂ ਦੀ ਸੰਗਤ ਜ਼ਰੂਰੀ ਆ। ਤੇ ਵੀ ਹਾਂ ਜੀ, ਵੀ ਬਚਨ ਵੀ ਕਮਾਉਣਾ ਚਾਹੀਦਾ। ਸੰਤੋ ਸਾਗਰ ਪਾਰ ਤੇ ਜੋ ਜੋ ਬਚਨ ਕਹਾਵੇ ਸੰਤਾਂ ਕੇ ਸੋ ਗੁਰ ਪ੍ਰਸਾਦੀ ਤਰੀਏ, ਹਨਾ ਜੀ? 747 ਅੰਗ ਚ ਵੀ ਕਹਿੰਦੇ ਵੀ ਇਹ ਜ਼ਰੂਰੀ ਆ। ਐਸੀ ਸੇਵਕ ਸੇਵਕ ਜਿਸ ਕਾ ਜਿਸ ਆਗੇ ਤਰੇ, ਤਾਂ ਵੀ ਸਾਹਿਬ ਭਾਵੇ ਸੋ ਪ੍ਰਵਾਨ, ਸੋ ਸੇਵਕ ਦਰਗਹਿ ਪਾਵੇ ਮਾਣ। ਤੇ 661 ਅੰਗ ਚ ਇਹਨਾਂ ਨੇ ਵੀ ਕਿਹਾ ਵੀ ਇਹ ਵੀ ਫਿਰ ਇਸ ਤਰ੍ਹਾਂ ਜਾਣਾ ਚਾਹੀਦਾ। ਫਿਰ ਬਾਬਾ ਜੀ ਕੋਲ ਜਦੋਂ ਆਏ ਨਾਨਕਸਰ, ਦੇਖੋ ਜੀ ਬਾਬਾ ਜੀ ਕੋਲ ਆਏ ਤੇ ਆ ਕੇ ਇਹਨਾਂ ਨੇ ਕੀ ਕੀਤਾ ਜੀ, ਫਿਰ ਬਾਬਾ ਜੀ ਨੇ ਫਿਰ ਇਹਨਾਂ ਦੀ ਡਿਊਟੀ ਲਾਈ। ਬਾਬਾ ਜੀ ਫਿਰ ਬਾਬਾ ਜੀ ਕਹਿੰਦੇ ਵੀ ਅੰਨ ਜ਼ਰੂਰ ਖਾਣਾ ਵੀ ਛਕਣਾ। ਫਿਰ ਕਹਿੰਦੇ ਗੁਰੂ ਸਾਹਿਬ ਦੇ ਥਾਲ ਲੱਗੇ ਦਾ ਪ੍ਰਸ਼ਾਦਾ ਛਕ। ਫਿਰ ਬਾਬਾ ਜੀ ਦੇਖੋ ਜੀ ਪੰਜ ਪ੍ਰਸ਼ਾਦੇ ਦਾ ਭੋਗ ਲਵਾਉਂਦੇ ਨੇ ਇੱਥੇ, ਹੁਣ ਵੀ ਲਾਉਂਦੇ ਆ ਨਾਨਕਸਰ ਗੁਰੂ ਸਾਹਿਬ ਪੰਜ ਪ੍ਰਸ਼ਾਦੇ ਦਾ। ਤੇ ਫੁਲਕੇ ਹੁੰਦੇ ਆ, ਛੋਟੇ ਪ੍ਰਸ਼ਾਦੇ ਹੁੰਦੇ ਆ। ਫਿਰ ਉਹਨਾਂ 'ਚ ਇੱਕ ਪ੍ਰਸ਼ਾਦਾ ਰੋਜ਼ਾਨਾ, ਇੱਕ ਪ੍ਰਸ਼ਾਦਾ ਤੇ ਪ੍ਰਸ਼ਾਦ ਬਾਬਾ ਜੀ ਇਹਨਾਂ ਨੂੰ ਭੇਜਦੇ ਰਹੇ ਉੱਥੇ। ਉੱਥੇ ਵੀ ਇੱਕ ਪ੍ਰਸ਼ਾਦਾ ਬਾਬਾ ਜੀ ਭੇਜਦੇ ਸੀ, ਪ੍ਰਸ਼ਾਦ ਕੌਰ ਸਾਹਿਬ ਕੋਲ ਹੁੰਦਾ ਸੀ ਪੱਕਾ।
ਇਹਨਾਂ ਕੋਲ ਉੱਥੇ ਕਮਰੇ 'ਚ ਆਉਂਦਾ ਹੁੰਦਾ ਸੀਗਾ। ਉੱਥੇ ਫਿਰ ਛਕਦੇ ਹੁੰਦੇ, ਫਿਰ ਲੱਗੇ ਛਕਣ ਲੱਗੇ। ਫਿਰ ਇਹਨਾਂ ਦੇ ਫਿਰ ਡਿਊਟੀ ਜਿਹੜੀ ਸੀ ਫਿਰ ਬਾਬਾ ਜੀ ਨੇ ਲਾਈ ਜੀ, ਕਿਉਂਕਿ ਪੜ੍ਹੇ ਲਿਖੇ ਸੀ, ਬਿਜ਼ਨਸਮੈਨ ਸੀ। ਫਿਰ ਇਹਨਾਂ ਦੀ ਡਿਊਟੀ ਮਕਰਾਣੇ ਲੱਗੀ ਜੀ, ਜਿੰਨਾ ਨਾਨਕਸਰੋਂ ਪੱਥਰ ਆਉਂਦਾ ਸੀ, ਨਾਨਕਸਰ ਪੱਥਰ ਆਉਂਦਾ ਸੀ, ਇਹ ਸਾਰਾ ਪੱਥਰ ਇਹ ਮਕਰਾਣੇ ਰਾਜਸਥਾਨ ਤੋਂ ਨਾ ਜੀ ਇਹ ਵੀ ਉੱਥੇ ਵੀ ਛਾਣ ਕੇ ਪਸੰਦ ਕਰਕੇ ਭੇਜਦੇ ਸੀ, ਕਿਹੜਾ ਪੱਥਰ ਕਿੱਥੇ ਲੱਗਣਾ, ਕਿਹੜਾ ਪੱਥਰ ਇੱਥੇ ਲੱਗਣਾ, ਬਾਬਾ ਜੀ ਕੋ ਹੁਕਮ ਦੇ ਅਨੁਸਾਰ ਭੇਜ ਦਿੰਦੇ ਸੀ। ਤੇ ਵੀ ਉੱਥੇ ਵਿੱਚ ਵੀ ਭੇਜਦੇ ਰਹੇ। ਇਹ ਬਹੁਤ ਸੇਵਾ ਕੀਤੀ ਇਹਨਾਂ ਨੇ। ਇਹ ਵੀ ਬਾਬਾ ਜੀ ਬੜੀ ਪ੍ਰਸੰਨਤਾ ਸੀ। ਇਹ ਫਿਰ ਇਹਨਾਂ ਨੇ ਜਦ ਵੀ ਨਾਨਕਸਰ ਬਾਅਦ ਚ ਆਇਆ, ਪਹਿਲਾਂ ਇਹ ਜੀ ਆ ਕੇ ਵੀ ਉੱਥੇ ਨਾਨਕਸਰ ਆਉਣ ਤੋਂ ਪਹਿਲਾਂ 1950 ਸੰਨ ਦੇ ਕਰੀਬ ਵੀ ਇਹ ਆ ਗਈ ਸੀ ਅਗਵਾੜ ਡਾਲਾ ਜਗਰਾਉਂ, ਉੱਥੇ ਰਹਿਣ ਲੱਗੇ ਸੀ। ਫਿਰ 50 51 ਚ ਉਦੋਂ ਬਾਅਦ ਨਾਨਕਸਰ ਆ ਗਏ ਸੀ। ਇਹ ਕਰਦੇ ਰਹੇ। ਫਿਰ ਇਹਨਾਂ ਦੇ ਕੋਲ ਜੀ ਇਹਨਾਂ ਦੇ ਇੱਕ ਲੜਕਾ ਤੇ ਛੇ ਲੜਕੀਆਂ ਸੀ, ਇੱਕ ਲੜਕਾ ਛੇ ਲੜਕੀਆਂ। ਤੇ ਵੀ ਉਹ ਇੱਕ ਲੜਕੀ ਸੀ ਇਹਨਾਂ ਦੀ ਬੀਬੀ ਗਿਆਨ ਕੌਰ, ਬੀਬੀ ਗਿਆਨ ਦਾ ਮੈਂ ਨੰਬਰ ਵੀ ਦਉਂਦਾ, ਬੀਬੀ ਗਿਆਨ ਕੌਰ, ਉਹਨਾਂ ਦੀ ਉਮਰ ਹੈਗੀ ਆ ਤਕਰੀਬਨ ਅੱਜ 1935 ਸਾਲ ਦਾ ਜਨਮ ਉਹਨਾਂ ਦਾ, 35 ਸਾਲ ਦਾ ਮੇਰਾ ਖਿਆਲ ਆ, ਲਾ ਲਓ ਤੁਸੀਂ, ਤੇ 65, 90 ਸਾਲ ਦੀ ਉਮਰ ਹੈ ਜੀ ਉਹਨਾਂ ਦੀ, 90 ਸਾਲ ਦੀ ਉਮਰ ਆ। ਉਹਨਾਂ ਨਾਲ ਤੁਸੀਂ ਗੱਲ ਕਰ ਸਕਦੇ ਹੋ, ਕੈਨੇਡਾ ਰਹਿੰਦੇ ਆ। ਉਹਨਾਂ ਦਾ ਨੰਬਰ ਹੈਗਾ 614-313-1767, 604 313 1767, ਇਹ ਉਹਨਾਂ ਦਾ ਨੰਬਰ ਆ। ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ, ਸਾਰੀ ਗੱਲ ਉਸ ਨੂੰ ਦੱਸ ਦੇਣਗੇ। ਜਿਹੜੀ ਬੀਬੀ ਗਿਆਨ ਕੌਰ ਸੀ ਤੇ ਵੀ ਇਹ ਵੀ ਆਪਣਾ ਤੇ ਇਹਨਾਂ ਦੇ ਨੌਜਵਾਨ ਲੜਕੀ ਸੀ। ਫਿਰ ਬਾਬਾ ਜੀ ਨੇ ਫਿਰ ਵੀ ਇਹਨਾਂ ਦੇ ਵੀ ਰਿਸ਼ਤਾ ਬਾਬਾ ਜੀ ਰਾਤੋਂ ਰਾਤ ਹੀ ਬਾਬਾ ਜੀ ਕੋਈ ਸੰਗੀ ਪਰਿਵਾਰ ਸੀ ਪਿੰਡ ਕੌਂਕੇ ਦਾ, ਕੌਂਕੇ ਕਲਾਂ ਦਾ, ਉਹ ਅਰਜਨ ਸਿੰਘ ਉਹਨਾਂ ਦਾ ਮੁੰਡਾ ਸੀ। ਤੇ ਬਾਬਾ ਜੀ ਨੇ ਵੀ ਉਹ ਕਹਿ ਕੇ ਵੀ ਬਾਬਾ ਜੀ ਕਿਹਾ ਵੀ ਇਹ ਲੜਕੀ ਦਾ ਉੱਥੇ ਕਰੋ ਰਿਸ਼ਤਾ। ਤੇ ਵੀ ਫਿਰ ਇਹਨੂੰ ਬੀਬੀ ਗਿਆਨ ਕੌਰ ਜੀ ਨੂੰ ਪਤਾ ਹੀ ਨਹੀਂ ਸੀ, 90 ਸਾਲ ਦੀ ਉਮਰ ਆ ਉਹਨਾਂ ਦੀ, ਉਹਨਾਂ ਨੂੰ ਪਤਾ ਹੀ ਨਹੀਂ ਸੀ। ਤੇ ਬਾਬਾ ਜੀ ਨੇ ਵੀ ਪਰਸੋਂ ਨੂੰ ਵਿਆਹ ਵੀ ਰੱਖਤਾ ਬਾਬਾ ਜੀ, ਤੇ ਬਾਬਾ ਜੀ ਰੱਖਤਾ ਤੇ ਪਰਸੋਂ ਨੂੰ ਵਿਆਹ। ਦੇਖੋ ਬਾਬਾ ਜੀ ਦੋ ਵਾਰੀ ਉਹਦੀ ਜ਼ਿੰਦਗੀ ਬਚਾਈ ਬੀਬੀ ਦੀ, ਉਹ ਮੈਂ ਦੱਸਦਾ ਇਹ ਗੱਲ। ਤੇ ਫਿਰ ਉਹ ਜਦੋਂ ਸੀਗਾ ਵੀ ਹੈਗਾ ਉਹ ਵੀ ਉੱਥੇ ਆਪਣਾ ਵੀ ਉਹਨੇ ਰੱਖਤਾ, ਵਿਆਹ ਰੱਖਤਾ। ਫਿਰ ਬਾਬਾ ਜੀ ਨੇ ਇੰਦਰ ਸਿੰਘ ਗੱਡੇ ਨੂੰ ਕਿਹਾ, ਇੰਦਰ ਸਿੰਘ ਗੱਡੇ ਨੂੰ ਕਿਹਾ ਵੀ ਇੰਦਰ ਸਿੰਘ ਵੀ ਤੂੰ ਜਾ ਕੇ ਨਾ ਵੀ ਆਪਣਾ ਇਹਦੇ ਵਾਸਤੇ ਨਾ ਵੀ ਆਪਣਾ ਵੀ ਸੰਗੀ ਦੀ ਡਿਊਟੀ ਲਾਓ, ਇਹ ਬੀਬੀ ਵਾਸਤੇ ਗਲ 'ਚ ਹਾਰ ਬਣਾ ਕੇ ਲਿਆਓ ਸੋਨੇ ਦਾ ਤੇ ਚੂੜੀਆਂ, ਚਾਰ ਚੂੜੀਆਂ। ਉਹ ਕਹਿੰਦੇ ਸੱਤ ਵਚਨ। ਇੰਦਰ ਸਿੰਘ ਗੱਡੇ ਨੇ ਫਿਰ ਜਾ ਕੇ ਹਾਰ ਤੇ ਚੂੜੀਆਂ ਬਣਾ ਕੇ ਲਿਆਂਦੀਆਂ, ਬੀਬੀ ਨੂੰ ਪਹਿਨਾਈਆਂ। ਫਿਰ ਬਾਬਾ ਜੀ ਵੀ ਦਿਖਾਇਆ, ਫਿਰ ਬਾਬਾ ਜੀ ਬਹੁਤ ਖੁਸ਼ ਹੋਏ। ਫਿਰ ਬਾਬਾ ਜੀ ਨੇ ਉਸ ਤੋਂ ਬਾਅਦ ਜਦੋਂ ਵਿਆਹ ਤੋਂ ਬਾਅਦ ਬਾਬਾ ਜੀ ਬਰੀ ਦੇਖੀ, ਬਾਬਾ ਜੀ ਨੇ ਸਾਰੀ ਬਰੀ ਆਪ ਦੇਖੀ, ਬਾਬਾ ਜੀ ਬਰੀ ਦੇਖੀ, ਬਾਬਾ ਜੀ ਦੇਖੀ ਤੇ ਫਿਰ ਉਹ ਕਰਕੇ ਇਹ ਬੀਬੀ ਗਿਆਨ ਕੌਰ ਸੀ ਨਾ ਜੀ, ਫਿਰ ਇਹ ਇਹਨਾਂ ਦਾ ਵੀ ਪਤੀ ਅਰਜਨ ਸਿੰਘ ਸੀ, ਕੌਂਕੇ ਕਲਾਂ ਤੋਂ ਅਰਜਨ ਸਿੰਘ ਜੀ, ਤੇ ਪੁੱਤਰੀ ਸੀ ਉਸ ਦਾ ਬਸੰਤ ਸਿੰਘ ਦੁਧਾਧਾਰੀ ਦੇ ਮਾਤਾ ਨਾਂ ਸ਼ਾਇਦ ਨੰਦ ਕੌਰ ਸੀ ਜੀ ਉਹਨਾਂ ਮਾਤਾ ਦਾ, ਤੇ ਉਹਨਾਂ ਦਾ ਤੇ ਉਹ ਸੀ। ਬੀਬੀ ਦਾ ਜਨਮ 1935 ਸੰਨ ਦੇ ਵਿੱਚ ਹੋਇਆ ਸੀ, 1935। ਉਹਨਾਂ ਦੇ ਦੋ ਲੜਕੇ ਤੇ ਇੱਕ ਲੜਕੀ ਸੀ ਬੀਬੀ ਗਿਆਨ ਕੌਰ ਦੇ। ਤੇ ਲੜਕੇ ਦਾ ਸੀ ਭੁਪਿੰਦਰ ਸਿੰਘ ਤੇ ਦੂਜੇ ਲੜਕਾ ਅਜੀਤ ਸਿੰਘ। ਤੇ ਬੀਬੀ ਦਾ ਮਾਤਾ ਤੇ ਉਹਨਾਂ ਦੀ ਲੜਕੀ ਸੀ ਬੀਬੀ ਹਰਸਿਮਰਨ ਕੌਰ। ਭੁਪਿੰਦਰ ਸਿੰਘ ਦੇ ਦੋ ਲੜਕੇ ਆ ਤੇ ਅਜੀਤ ਸਿੰਘ ਦੇ ਦੋ ਲੜਕੇ ਤੇ ਇੱਕ ਲੜਕੀ। ਹਰਸਿਮਰਨ ਕੌਰ ਦੇ ਇੱਕ ਲੜਕਾ ਤੇ ਇੱਕ ਲੜਕੀ। ਕੈਨੇਡਾ ਸਾਰਾ ਪਰਿਵਾਰ ਰਹਿੰਦਾ। ਤੇ ਇਹ ਵੀ ਦੁੱਧ ਛਕਦੇ ਸੀ, ਬਾਬਾ ਜੀ ਨੇ ਫਿਰ ਦੁੱਧ ਰੋਕਿਆ, ਫਿਰ ਕਿਹਾ ਪ੍ਰਸ਼ਾਦਾ ਜ਼ਰੂਰ ਛਕੋ, ਪ੍ਰਸ਼ਾਦਾ ਛਕਦੇ ਰਹੇ। ਫਿਰ ਵੀ ਮਕਰਾਣੇ ਤੋਂ ਫਿਰ ਪੱਥਰ ਨਾਨਕਸਰ ਭੇਜਦੇ ਰਹੇ, ਉਹ ਇਹਨਾਂ ਦੀ ਡਿਊਟੀ ਸੀ। ਫਿਰ ਮਾਤਾ ਗਿਆਨ ਕੌਰ ਦਾ ਵਿਆਹ ਹੋ ਗਿਆ ਸੀ, ਮਾਤਾ ਗਿਆਨ ਕੌਰ ਦਾ ਵਿਆਹ ਹੋ ਗਿਆ ਸੀ ਕਰਤਾਰ ਸਿੰਘ ਸਾਈਕਲਾਂ ਵਾਲੇ ਨਹੀਂ ਜਗਰਾਉਂ ਫਾਟਕਾਂ ਦੇ ਉੱਤੇ ਆ ਜਿਹੜੇ ਈਸ਼ਰ ਸਿੰਘ ਜੀ ਹੋਣੇ, ਉਹਨਾਂ ਨੇ ਉੱਥੋਂ ਵਿਆਹ ਦਾ ਅਰੇਂਜ ਕੀਤਾ ਸੀ, ਉਹਨਾਂ ਨੇ ਉੱਥੇ ਕੀਤਾ ਸੀ। ਫਿਰ ਬਾਬਾ ਜੀ ਨੇ ਫਿਰ ਆਪ ਸਾਰਾ ਕੀਤਾ ਜੀ। ਫਿਰ ਦੇਖੋ ਜੀ ਉਹਦਾ ਗਾਹਾਂ ਕੀ ਹੋਇਆ। ਤੇ ਜਿਹੜਾ ਦੇਖੋ ਉਹ ਮਾਤਾ ਜਿਹੜੀ ਸੀ ਨਾ ਜੀ, ਤੁਹਾਨੂੰ ਪਤਾ ਹੀ ਬਿਮਾਰ ਠਮਾਰ ਤਾਂ ਬੰਦਾ ਹੋ ਹੀ ਜਾਂਦਾ ਤੇ ਬਿਮਾਰ ਹੋ ਜਾਂਦਾ। ਫਿਰ ਉਹ ਮਾਤਾ ਜਿਹੜੀ ਸੀਗੀ ਤੇ ਵੀ ਉਹ ਬਿਮਾਰ ਹੋ ਗਈ ਸੀ, ਢਿੱਲੇ ਹੋ ਗਈ ਸੀ ਤੇ ਡਾਕਟਰ ਨੇ ਜਵਾਬ ਦਿੱਤਾ ਸੀ ਜੀ। ਤੇ 1965 ਸੰਨ 'ਚ ਡਾਕਟਰ ਨੇ ਜਵਾਬ ਦਿੱਤਾ ਸੀਗਾ ਤੇ ਵੀ ਉਹਨਾਂ ਨੇ ਡਾਕਟਰ ਨੇ ਇਹ ਵੀ ਕਹਿਤਾ ਵੀ ਜਿਹੜੀ ਤੇਰੀ ਲਾਸਟ ਵਿਸ਼ ਹੈ ਨਾ, ਉਹ ਪੂਰੀ ਕਰ ਦਿਓ, ਲਾਸਟ ਵਿਸ਼ ਨਾ ਪੂਰੀ ਕਰ ਦਿਓ। ਤੇ ਵੀ ਕਰੋ ਵੀ ਕਰਕੇ ਵੀ ਇਹ ਵੀ ਕਰਕੇ ਬਾਬਾ ਜੀ ਵੀ ਕਹਿੰਦੇ ਲਾਸਟ ਵਿਸ਼ ਤੁਸੀਂ ਪੂਰੀ ਕਰ ਦਿਓ। ਤੇ ਵੀ 1965 ਸੰਨ ਦੀ ਗੱਲ ਆ। ਤੇ ਉਹਨਾਂ ਨੇ ਫਿਰ ਡਾਕਟਰ ਨੇ ਜਵਾਬ ਦਿੱਤੇ, ਮੂੰਹ ਤੇ ਪਾਈਪਾਂ ਲਾਈਆਂ ਸੀਗੀਆਂ, ਸਾਰਾ ਸੀਗਾ ਕਰਕੇ ਮੁਸ਼ਕਲ ਸੀ, ਬੋਲਣਾ ਮੁਸ਼ਕਲ ਸੀਗਾ। ਮਾਤਾ ਬਹੁਤ ਘਬਰਾਈ ਹੋਈ ਸੀ। ਉਹਨਾਂ ਨੇ ਦਰਵਾਜ਼ੇ ਦੇ ਵਿੱਚ ਉਹਨਾਂ ਨੇ ਅਰਦਾਸ ਕੀਤੀ ਬਾਬਾ ਜੀ ਕੋਲ, ਬਾਬਾ ਜੀ ਕੋਲ ਅਰਦਾਸ ਕੀਤੀ, ਬਾਬਾ ਜੀ ਵੀ ਮੇਰੀ ਰੱਖਿਆ ਕਰੋ, ਮੇਰੀ ਉਮਰ ਵਧਾਓ, ਵੀ ਮੈਂ ਤਾਂ ਵੀ ਮੇਰੀ ਤਾਂ ਉਮਰ ਕੁਛ ਨਹੀਂ ਹੈ, ਮੈਂ ਵੀ ਇੰਨੀ ਛੇਤੀ ਕਿਵੇਂ ਚੱਲੀ ਜਾਵਾਂ। ਤੇ ਫਿਰ ਬਾਬਾ ਉਹਨੇ ਕਹਿੰਦੇ ਮੈਂ ਮਾਤਾ ਕਹਿੰਦੀ ਮੈਂ ਦਰਵਾਜ਼ਾ ਪਈ ਸੀ ਬੈੱਡ ਦੇ ਉੱਤੇ, ਡਾਕਟਰ ਨੇ ਜਵਾਬ ਦਿੱਤਾ ਸੀ, ਸਾਈਨ ਮੇਰੇ ਕੋਲ ਕਰਾ ਲਏ ਸੀ, ਲਾਸਟ ਵਿਸ਼ ਸਾਈਨ ਕਰਾ ਲਏ ਸੀ। ਉੱਥੋਂ ਕਹਿੰਦਾ ਦਰਵਾਜ਼ੇ ਦੇ ਵਿੱਚੋਂ ਕਹਿੰਦਾ ਬਾਬਾ ਜੀ ਤੇ ਭਾਈ ਇੰਦਰ ਸਿੰਘ ਜੋੜੀ ਆਏ, ਉਹ ਦੋਨੋਂ ਮੈਨੂੰ ਆਉਂਦੇ ਦਿਸੇ ਆ, ਆਉਂਦੇ ਦਿਸੇ ਆ। ਤੇ ਉਹਨਾਂ ਨੇ ਬਾਬਾ ਜੀ ਨੇ ਆ ਕੇ ਕਹਿੰਦੇ ਵੀ ਮੇਰੇ ਤੇ ਮੱਥੇ ਤੇ ਹੱਥ ਰੱਖਿਆ ਤੇ ਬਾਬਾ ਜੀ ਕਹਿੰਦਾ ਵੀ ਬੀਬਾ ਹਲੇ ਨਹੀਂ ਜਾਣਾ, ਬੀਬਾ ਹਲੇ ਨਹੀਂ ਜਾਣਾ। ਤੇ ਫੇਰ ਕਹਿੰਦੇ ਵੀ ਇਸ ਤਰ੍ਹਾਂ ਵੀ ਕਹਿੰਦੇ ਵੀ ਬਾਬਾ ਜੀ ਨੇ ਮੇਰੀ ਰੱਖਿਆ ਕੀਤੀ। ਫਿਰ ਉਸ ਤੋਂ ਬਾਅਦ ਕੀ ਹੋਇਆ ਜੀ? ਉਸ ਤੋਂ ਬਾਅਦ ਫਿਰ ਇਹ ਮਾਤਾ ਦੂਜੀ ਵਾਰ ਤੇ 2013 ਚ ਬਹੁਤ ਸਖਤ ਬਿਮਾਰੀ, ਪਹਿਲੀ 1965 ਸੰਨ ਚ ਬਿਮਾਰ ਹੋਈ ਤੇ ਉਦੋਂ ਤੰਦਰੁਸਤ ਹੋ ਗਈ। ਫਿਰ 2013 ਚ ਇਹਨੂੰ ਫਿਰ ਸਖਤ ਬਿਮਾਰ ਹੋ ਗਈ ਤੇ ਵੀ ਫਿਰ ਵੀ ਡਾਕਟਰ ਨੇ ਮਸ਼ੀਨਾਂ ਲਾ ਕੇ ਨਾੜੀਆਂ ਨੂੜੀਆਂ ਲਾਤੀਆਂ ਸੀ ਜੀ ਸਾਰੀਆਂ ਆਕਸੀਜਨ ਵਾਲੀਆਂ, ਤੇ ਹਾਰਟ ਟ੍ਰਾਂਸਪਲਾਂਟ ਕੱਢ ਕੇ ਨਾ ਹੋਇਆ ਸੀ ਇਹਨਾਂ, ਹਾਰਟ ਟ੍ਰਾਂਸਪਲਾਂਟ ਹੋਇਆ ਸੀਗਾ, ਦਿਲ ਦਾ ਕੱਢ ਕੇ ਉਹ ਹੋਇਆ ਸੀ। ਬੜੀ ਸੀਰੀਅਸ ਬਿਮਾਰੀ ਸੀ। ਉਸ ਮੌਕੇ ਵੀ ਡਾਕਟਰ ਨੂੰ ਸੀਗਾ ਵੀ ਇਹ ਵੀ ਸਫਲ ਨਹੀਂ ਹੋ ਸਕਦਾ।
ਫਿਰ ਡਾਕਟਰ ਨੇ ਕਿਹਾ ਜੀ ਵੀ ਕਹਿੰਦੇ ਵੀ ਤੁਸੀਂ ਨਾ ਵੀ ਆਪਦੇ ਇਸ ਨੂੰ ਧਿਆਨ ਲਓ ਜੀ, ਧਿਆਨਾ ਵੀ ਫਿਰ ਵੀ ਤੁਸੀਂ ਵੀ ਇਹਨਾਂ ਦਾ ਲੜਕਾ ਜਿਹੜਾ ਸੀ ਭੁਪਿੰਦਰ ਸਿੰਘ, ਉਹ ਬੋਸਟਨ ਤੋਂ ਵੀ ਉਹ ਬਾਈ ਏਅਰ ਵੀ ਆ ਗਿਆ, ਹੋਰ ਪਰਿਵਾਰ ਵੀ ਸਾਰੇ ਆ ਗਏ ਵੀ ਕਿਉਂਕਿ ਜਾ ਰਹੇ ਸੀ, ਹਾਰਟ ਟ੍ਰਾਂਸਪਲਾਂਟ ਹੋਇਆ ਸੀ ਤੇ ਵੀ ਉਹ ਹੁਣ ਤਾਂ ਮੁਸ਼ਕਲ ਬਹੁਤ ਸੀਗਾ। ਫਿਰ ਉਸ ਮੌਕੇ ਵੀ ਉਹ ਵੀ ਉਹਨਾਂ ਨੇ ਫਿਰ ਅਰਦਾਸ ਕੀਤੀ। ਉਸ ਮੌਕੇ ਇੱਕ ਬੀਬੀ ਜੀ ਦੱਸਦੇ ਆ ਤੇ ਕਹਿੰਦੇ ਬਾਬਾ ਈਸ਼ਰ ਸਿੰਘ ਜੀ ਆਪ ਆਏ ਮੇਰੇ ਕੋਲ, ਮੈਂ ਦਰਸ਼ਨ ਕਰ ਰਹੀ ਹਾਂ, ਬਾਬਾ ਜੀ ਆਪ ਆਏ। ਕਹਿੰਦੇ ਮੈਂ ਹੱਥ ਬੋਲ ਤਾਂ ਸਕਦੀ ਨਹੀਂ ਸੀ, ਮੈਂ ਹੱਥ ਜੋੜੇ, ਹੱਥ ਜੋੜ ਕੇ ਤੇ ਵੀ ਮੈਂ ਵੀ ਹੱਥ ਜੋੜ ਕੇ ਮੈਂ ਕਿਹਾ ਜੀ ਵੀ ਆਪਣਾ ਬਾਬਾ ਜੀ ਹੁਣ ਤੁਸੀਂ ਆਪ ਹੀ ਵੀ ਮੈਂ ਵੀ ਰੱਖਿਆ ਕਰੋ। ਬਾਬਾ ਜੀ ਨੇ ਫਿਰ ਕਿਹਾ ਵੀ ਬੀਬਾ ਘਬਰਾਉਣ ਦੀ ਲੋੜ ਨਹੀਂ ਤੇ ਵੀ ਹਾਲੇ ਤੂੰ ਜਾਣਾ ਨਹੀਂ, ਹਾਲੇ ਹੋਰ ਰਹਿਣਾ ਤੇ ਤੇਰੀ ਬੇਨਤੀ ਮਨਜ਼ੂਰ ਹੋ ਗਈ, ਗੁਰੂ ਨਾਨਕ ਸਾਹਿਬ ਤੇਰੀ ਬੇਨਤੀ ਮਨਜ਼ੂਰ ਕਰ ਲਈ। ਤੇ ਦੇਖੋ ਕਿੰਨੀ ਗੱਲ ਹੈ ਜੀ, ਇਹ ਜਿੰਨੀਆਂ ਸਾਖੀਆਂ ਜੀ ਸਬੂਤਾਂ ਨਾਲ ਆਪਾਂ ਪਾ ਰਹੇ ਹਾਂ ਜੀ। ਆਹ ਦੇਖੋ ਕਿੰਨੀ ਸੋਹਣੀ ਸਾਖੀ ਜੀ। ਇਹਨਾਂ ਦਾ ਵੈਨਕੂਵਰ ਇਹਨਾਂ ਸੰਪਰਕ ਕਰ ਲਈ ਨਾ ਤੁਸੀਂ, ਫੋਨ ਕਰੋ ਇਹਨਾਂ ਕੋਲ। ਵੱਡੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ ਚੋਲਾ ਵੀ ਹੈਗਾ। ਹੁਣ ਆਹ ਪਿੱਛੇ ਦੋ ਤਿੰਨ ਹਫ਼ਤੇ ਹੋਏ ਜੀ, ਇਹਨਾਂ ਜਦੋਂ ਬਾਬਾ ਕੁੰਦਨ ਸਿੰਘ ਜੀ ਦਾ ਸੀ ਨਾ ਵੀ 100 ਸਾਲ ਦਿਵਸ ਸੀਗਾ ਤੇ ਉਸ ਮੌਕੇ ਇਹਨਾਂ ਨੇ ਉੱਥੇ ਪਾਠ ਚੱਲਦੀ ਸੀ ਸਰੀ ਗੁਰਦੁਆਰਾ ਸਾਹਿਬ 'ਚ, ਉੱਥੇ ਇਹਨਾਂ ਨੇ ਬਾਬਾ ਨੰਦ ਸਿੰਘ ਦੇ ਚੋਲੇ ਦੇ ਦਰਸ਼ਨ ਕਰਾਏ ਸੀ। ਬਹੁਤ ਸੰਗਤਾਂ ਨੇ ਆ ਕੇ ਚੋਲੇ ਦੇ ਦਰਸ਼ਨ ਕੀਤੇ ਬਾਬਾ ਜੀ ਵੀ ਚੋਲੇ ਦਰਸ਼ਨ ਕੀਤੇ ਗੁਰਦੁਆਰਾ ਨਾਨਕਸਰ ਠਾਠ ਸਰੀ ਕੈਨੇਡਾ ਦੇ ਵਿੱਚ। ਹਾਂਜੀ, ਕਰ ਸੰਗਤ ਤੂੰ ਸਾਧ ਕੀ ਅੜਸਠ ਤੀਰਥੋਂ, ਜਿਉ ਜਿਉ ਪ੍ਰਾਣ ਮਨ ਤਨ ਹਰੇ ਸੱਚਾ ਸੁਆਉ, ਇੱਥੇ ਮਿਲਨ ਵਡਿਆਈਆਂ ਦਰਗਹਿ ਪਾਵੇ ਥਾਉ, ਇੱਥੇ ਮਿਲਨ ਵਡਿਆਈਆਂ ਦਰਗਹਿ ਪਾਵੇ ਥਾਉ। ਇਹ ਦੇਖੋ ਜੀ ਵੀ 47 ਅੰਗ ਚ ਆਉਂਦਾ। ਇਹ ਬੀਬੀ ਨੂੰ ਬਾਬਾ ਜੀ ਨੇ ਨਵੀਂ ਜ਼ਿੰਦਗੀ ਦਿੱਤੀ, ਦੋ ਵਾਰੀ ਜ਼ਿੰਦਗੀ ਦਿੱਤੀ ਬਾਬਾ ਜੀ। ਇਹ ਬਾਬਾ ਜੀ ਸੁਣ ਸਾਰਾ। ਫਿਰ ਵੱਡੀ ਗੱਲ ਇਹ ਜੀ, ਮੈਂ ਉਹਨਾਂ ਦੇ ਵੈਨਕੂਵਰ ਅੱਜ ਵੀ ਮੇਰੀ ਗੱਲ ਹੋਈ ਸੀ, ਉਹਨਾਂ ਦੇ ਲੜਕੇ ਭੁਪਿੰਦਰ ਸਿੰਘ ਤੇ ਦੂਜਾ ਲੜਕਾ ਅਜੀਤ ਸਿੰਘ ਬਹੁਤ ਪ੍ਰੇਮੀ ਹੈ, ਬਹੁਤ ਪ੍ਰੇਮੀ ਆ, ਬਹੁਤ ਪ੍ਰੇਮੀ ਆ। ਤੇ ਵੀ ਬਾਬਾ ਜੀ ਦੇ ਬੈਰਾਗ ਦੇ ਵਿੱਚ ਵੀ ਮਾਤਾ ਰਹਿੰਦੀ ਆ, ਵੀ 90 ਸਾਲ ਦੀ ਉਮਰ ਬੈਰਾਗ 'ਚ ਰਹਿੰਦੀ ਆ ਤੇ ਵੀ ਬਹੁਤ ਹਰ ਵਕਤ ਯਾਦ। ਫਿਰ ਉਹਨਾਂ ਦੇ ਵੀ ਮੈਂ ਪੁੱਛਿਆ ਜੀ, ਮੈਂ ਕਿਹਾ ਵੀ ਤੁਹਾਡੇ ਪਿਤਾ ਜੀ ਕਦੋਂ ਸਵਰਗਵਾਸ ਹੋਏ ਸੀ? ਫਿਰ ਉਹਨਾਂ ਦੱਸਿਆ ਵੀ 1972 ਸੰਨ ਦੇ ਵਿੱਚ ਮੇਰੇ ਪਿਤਾ ਜੀ ਕਹਿੰਦੇ ਸਵਰਗਵਾਸ ਹੋ ਗਏ ਸੀ। ਮਾਤਾ ਜੀ 1972 ਤੋਂ ਬਾਅਦ ਕਹਿੰਦੇ ਉਹ ਵੀ ਸਵਰਗਵਾਸ ਹੋ ਗਏ ਸੀ। ਤੇ ਬਹੁਤ ਅਚੰਭੇ ਵਾਲੀਆਂ ਸਾਖੀਆਂ ਆਪਾਂ ਜੇ ਵੀ ਗ੍ਰਹਿਣ ਕਰੋ ਆਪਾਂ ਵੱਧ ਤੋਂ ਵੱਧ ਵੀ ਜਿੰਨੀਆਂ ਸਾਖੀਆਂ ਵੀ ਉਹ ਸਾਰੀਆਂ ਸਾਖੀਆਂ ਸਬੂਤਾਂ ਨਾਲ ਆਉਣਗੀਆਂ। ਤੇ ਮਾਤਾ ਦਾ ਜੀ, ਮਾਤਾ ਦਾ ਨੰਬਰ ਜਿਹੜਾ ਹੈਗਾ ਵੀ 604 313 1767, ਵੈਨਕੂਵਰ ਕੈਨੇਡਾ ਦਾ, 604-313-1767 ਇਹ ਉਹਨਾਂ ਦਾ ਨੰਬਰ ਆ। ਵੀ ਫੋਨ ਕਰੋ, ਫੋਨ ਕਰਕੇ ਉਹ ਸਾਰਾ ਕੁਝ ਦੱਸਣਗੇ ਵੀ ਕਿਵੇਂ ਆ ਤੇ ਵੀ ਇਹ ਵੀ ਸਾਖੀ ਬਹੁਤ ਕੀਮਤੀ ਸਾਖੀ। ਦੇਖੋ ਸਾਰਾ ਬਿਜ਼ਨਸ, ਕਰੋੜਾਂ ਦਾ ਬਿਜ਼ਨਸ ਛੱਡ ਕੇ ਉਹ ਪਰਿਵਾਰ, ਪਹਿਲਾਂ ਨੁਕਸਾਨ ਪਾਕਿਸਤਾਨ 'ਚ ਹੋਇਆ, ਉੱਥੋਂ ਫਿਰ ਡੋਈ ਦੇਹਰਾਦੂਨ ਕੋ ਹੋਇਆ, ਉੱਥੇ ਸੀ, ਉੱਥੋਂ ਆਉਂਦੇ ਨਹੀਂ ਸੀ। ਫਿਰ ਉੱਥੋਂ ਬਾਬਾ ਜੀ ਨੇ ਆਪ ਲੈ ਕੇ ਆਏ ਬਾਬਾ ਜੀ।
ਤੇ ਆ ਕੇ ਸਾਰਾ ਬਿਜ਼ਨਸ ਛੱਡ ਕੇ, ਸਾਰਾ ਕੁਝ ਛੱਡ ਕੇ, ਆਪਾਂ ਦੇਖ ਲਓ ਜੀ, ਇੱਕ ਆਪ ਕੋਈ ਜਾ ਕੇ ਆਪਾਂ ਕੋਈ ਛੱਡ ਕੇ ਨਹੀਂ ਰਾਜੀ ਹਾਂ, ਤੇ ਉਹਨਾਂ ਸਾਰਾ ਬਿਜ਼ਨਸ ਛੱਡ ਕੇ ਬਾਬਾ ਜੀ ਕੋਲ ਆ ਗਏ, ਸੇਵਾ 'ਚ ਲੱਗ ਗਏ। ਸਾਰਾ ਪੱਥਰ ਜਿੰਨਾ ਨਾਨਕਸਰ ਲੱਗਿਆ ਮਕਰਾਣੇ ਤੋਂ ਇਹ ਭੇਜ ਦਿੰਦੇ ਸੀ ਤੇ ਵੀ ਸਰਦਾਰ ਉੱਥੇ ਸੇਵਾ ਕਰਾਉਂਦੇ ਸੀ ਉੱਥੇ, ਤੇ ਇਹ ਸਾਰਾ ਪੱਥਰ ਮਕਰਾਣੇ ਤੋਂ ਭੇਜਦੇ ਸੀ। ਇਹ ਸੀ। ਤੇ ਇਹਨਾਂ ਦੀ ਕੁੱਲੀ ਜਿਹੜੀ ਸੀ, ਜਿੱਥੇ ਅੱਜ ਕਾਰ ਬਾਬਾ ਜੀ ਖੜੀ ਹੈ ਨਾਨਕਸਰ, ਜਿੱਥੇ ਆਪਾਂ ਚਰਨ ਧੋਣੇ ਆ, ਉਹਦੇ ਕਾਰ ਉੱਥੇ ਬਿਲਕੁਲ ਐਗਜ਼ੈਕਟਲੀ ਸੇਮ, ਮੈਨੂੰ ਤਾਂ ਪਤਾ ਉਸ ਜਗ੍ਹਾ ਤੇ ਇਹਨਾਂ ਦੇ ਕਮਰਾ ਹੁੰਦਾ ਸੀ, ਦੋ ਕਮਰੇ ਹੁੰਦੇ ਸੀ। ਬਾਬਾ ਜੀ ਰੋਜ਼ਾਨਾ ਥਾਲ ਦਾ ਸੀ ਪ੍ਰਸ਼ਾਦ, ਇੱਕ ਪ੍ਰਸ਼ਾਦਾ ਰੋਜ਼ ਭੇਜਦੇ ਸੀ, ਉਹ ਛਕਦੇ ਸੀ ਇਹ ਪ੍ਰਸ਼ਾਦਾ। ਇਹ ਬੇਨਤੀ ਹੈ ਜੀ। ਹੋਰ ਵੀ ਜੇ ਕੋਈ ਗੱਲ ਹੋਵੇ ਤੇ ਹੋਰ ਵੀ ਆਪਾਂ ਸਾਰੀਆਂ ਸਾਖੀ ਜਿੰਨੀਆਂ ਹੋਣੀਆਂ ਆਪਾਂ ਸੂਤਾਂ ਭੇਜਣੀਆਂ। ਹੁਣ ਮੇਰੇ ਖਿਆਲ ਪਰਸੋਂ ਮੈਂ ਸਾਖੀ ਜੀ ਪਾਊਂਗਾ ਤੇ ਸਰਦਾਰ ਭਗਤ ਸਿੰਘ ਸੈਸ਼ਨ ਜੱਜ, ਉਹਨਾਂ ਦੇ ਲੜਕੇ ਤੇ ਜਿਹੜੇ ਕਿ ਇੰਜੀਨੀਅਰ ਸੀ, ਜਿਨ੍ਹਾਂ ਨੇ ਸਤਲੁਜ ਤੇ ਬਿਆਸ ਲਿੰਕ ਦਾ ਕੋਈ ਪ੍ਰੋਜੈਕਟ ਜਿਹਨਾਂ ਤਿਆਰ ਕੀਤਾ ਸੀ, ਤੇ ਉਹਨਾਂ ਸਰਦਾਰ ਭਗਤ ਸਿੰਘ ਦਾ ਪੋਤਰਾ ਤੇ ਵੀ ਆਪਣਾ DGP ਸੀ ਭੁਪਿੰਦਰ ਸਿੰਘ, DGP West Bengal, ਸਾਰਾ ਕਲਕੱਤਾ ਉਹਨਾਂ ਦੇ ਅੰਡਰ ਸੀ। ਉਹ ਯੂਨੀਫਾਰਮ ਦੀ ਫੋਟੋ DGP ਦੀ ਪਾਊਂਗਾ, ਉਹ ਆਉਣਗੇ, ਸਾਰੀਆਂ ਸਾਖੀਆਂ ਆਉਣਗੀਆਂ। ਬਾਬਾ ਜੀ ਨੇ ਸਰਦਾਰ ਭਗਤ ਸਿੰਘ ਸੈਸ਼ਨ ਜੱਜ ਦੀ ਉਮਰ ਬਾਬਾ ਈਸ਼ਰ ਸਿੰਘ ਜੀ ਕਿਸ ਤਰ੍ਹਾਂ ਵਧਾਈ, ਉਹ ਵੀ ਮੈਂ ਸਰ ਦੱਸੂਗਾ ਜੀ। ਇਹ ਸਾਰੀ ਦੇਖਣ ਵਾਲੀ ਹੈ ਜੀ, ਇਹ ਵੀ ਸੁਣੋ ਸਾਖੀਆਂ, ਸਾਰੀਆਂ ਸਾਖੀਆਂ। ਕੋਸ਼ਿਸ਼ ਆ ਵੀ ਵੱਧ ਤੋਂ ਵੱਧ ਸੰਗਤਾਂ ਦੇ ਵਿੱਚ ਸੇਵਾ ਚ ਲਿਆਈਏ ਤਾਂ ਕਿ ਸੰਗਤਾਂ ਲਾਭ ਲੈ ਲੈਣ। ਇਹ ਬੇਨਤੀ ਆ। ਅੰਤ ਵਿੱਚ ਭੁੱਲ ਚੁੱਕਾ ਹੋਈ ਤਾਂ ਦਾਸ ਮਾਫੀ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।